ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ ਬਿੱਟੂ ਨਿਜ਼ਾਮਪੁਰ ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਖੜੇ ਹਾਂ ਸ਼ਹਿਰ ਦੋਰਾਹਾ ਬਾਈ ਪਨੀਤ ਦੇ ਸ਼ੋਰੂਮ ਤੇ, ਜੋ ਕਿ ਤੁਹਾਨੂੰ ਪਤਾ ਹੀ ਹੈ ਸੈਕਿੰਡ ਹੈਂਡ ਟਰੈਕਟਰਾਂ ਦਾ ਕੰਮ ਕਰਦਾ। ਬਾਈ ਕੋਲੋਂ ਨਾ ਵੀਰ Tractor ਲੈਣ ਆਇਆ, ਬਾਈ ਨੇ ਹੁਣੇ Tractor ਦੀ ਡਿਲੀਵਰੀ ਦਿੱਤੀ ਆ, ਯਾਨੀ ਬਾਈ ਉਹਨਾਂ ਨੇ ਖਰੀਦਿਆ Tractor. ਬਾਈ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਨਾਲੇ ਬਾਈ ਪਨੀਤ ਨਾਲ ਗੱਲਬਾਤ ਕਰਾਉਣੇ ਆ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਤੇ ਫੇਸਬੁੱਕ ਤੇ ਤਾਂ ਬਿੱਟੂ ਨਿਜ਼ਾਮਪੁਰ ਪੇਜ ਨੂੰ ਫਾਲੋ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਆ ਵੀਰ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਵਧਾਈਆਂ ਜਦੋਂ Tractor ਖਰੀਦਿਆ, ਤੁਹਾਡੇ ਘਰੇ ਜਾ ਕੇ Tractor ਰੰਗ ਭਾਗ ਲਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤੁਸੀਂ ਤਰੱਕੀ ਕਰੋ, ਅਸੀਂ ਤਾਂ ਇਹੀ ਦੁਆ ਕਰਦੇ ਹਾਂ।
ਬਹੁਤ ਬਹੁਤ thank you, thank you.
ਤੇ ਤੇਰੀ ਕਿਵੇਂ ਰਹੀ ਪਨੀਤ ਵੀਰ ਨਾਲ ਡੀਲਿੰਗ?
ਬਹੁਤ ਵਧੀਆ ਡੀਲਿੰਗ ਰਹੀ ਹੈ ਪਨੀਤ ਵੀਰ ਨਾਲ ਜੀ।
ਹਾਂਜੀ,
ਬਹੁਤ ਵਧੀਆ ਡੀਲ ਕੀਤਾ ਵੀਰ ਨੇ ਤੇ ਬਹੁਤ ਵਧੀਆ ਪਿਆਰ ਨਾਲ ਬੈਠ ਕੇ ਗੱਲਬਾਤ ਕੀਤੀ, ਸਾਰਾ ਕੁਝ ਦੱਸਿਆ।
ਅੱਛਾ, ਹਾਂ, ਤੇ ਕਿਵੇਂ ਦਾ ਲੱਗਿਆ ਬੰਦਾ ਫਿਰ?
ਬਹੁਤ ਵਧੀਆ ਬੰਦਾ ਜੀ ਵੀਰੇ, ਨਾਈਸ ਬਹੁਤ ਵੀਰੇ, ਨਾਈਸ ਵੀਰੇ।
ਬਹੁਤ ਵਧੀਆ। ਹਾਂ, ਇਹ ਤਾਂ ਹੈ ਨਾਈਸ ਤਾਂ ਹੈ ਬੰਦਾ।
ਮਿਲਾਂਗੇ ਅੱਗੇ ਤੋਂ, ਪ੍ਰੇਰਿਤ ਕਰਾਂਗੇ ਕਿਸੇ ਨੂੰ ਵੀਰ ਕੋਲ ਆਉਣ ਲਈ। ਅੱਗੇ ਤੋਂ ਕਿਸੇ ਯਾਰ ਦੋਸਤ ਨੂੰ Tractor ਦਿਵਾਉਣਾ ਹੋਵੇ ਤਾਂ ਪਨੀਤ ਵੀਰ ਨੂੰ ਅਸੀਂ ਜ਼ਰੂਰ ਵਿਜ਼ਿਟ ਕਰਾਂਗੇ।
ਹਾਂ ਹਾਂ, ਸਹੀ ਗੱਲ ਆ। ਇਹ ਇੱਕ ਇੱਥੇ ਇੱਕ ਨੰਬਰ ਦਾ ਕੰਮ ਆ, ਕਾਗਜ਼ ਪੱਤਰਾਂ ਦਾ ਵੀ ਕੰਮ ਸਾਰਾ ਇੱਕ ਨੰਬਰ ਦਾ ਕੰਮ ਆ, ਕੋਈ ਧੋਖਾਧੜੀ ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ ਜੀ, ਨਹੀਂ ਠੀਕ,
ਆਪਾਂ ਜਿੱਥੇ ਵੀ ਆਪਾਂ ਟਰੈਕਟਰਾਂ ਦੀ ਵੀਡੀਓ ਬਣਾਉਣ ਜਾਂਦੇ ਆ, ਯਾਨੀ ਉਹ ਸਾਰੀਆਂ ਇੱਕ ਨੰਬਰ ਦੇ ਹੀ ਕੰਮ ਕਰਨ ਵਾਲੇ ਜਿਹੜੇ ਬੰਦੇ ਨੇ ਉਹਨਾਂ ਦੇ ਬਣਾਉਣ ਜਾਂਦੇ ਆ, ਦੂਜੇ ਪਾਸੇ ਨਹੀਂ ਆਪਾਂ ਜਾਂਦੇ।
ਠੀਕ ਹੈ ਵੀਰ ਜੀ।
ਤੇ ਮੰਨ ਲਾ ਇਹ Tractor ਤੈਨੂੰ ਕਿਵੇਂ ਪਤਾ ਲੱਗਿਆ ਵੀ Tractor ਇੱਥੇ ਖੜਾ ਹੈ?
ਮੈਂ ਬਿੱਟੂ ਨਿਜ਼ਾਮਪੁਰ ਵਾਲੇ YouTube channel 'ਤੇ ਬੈਠਾ ਦੇਖ ਰਿਹਾ ਸੀਗਾ ਜੀ।
ਹਾਂ,
ਉੱਥੋਂ ਬਿੱਟੂ ਵੀਰੇ ਨੇ ਆਪਦੇ ਚੈਨਲ 'ਤੇ ਇੱਕ ਵੀਡੀਓ ਪਾਈ ਸੀ ਸੋਨਾਲੀਕਾ Tractor ਦੀ 50 ਦੀ, ਅਤੇ Tractor ਮਾਡਲ ਉਹਦੇ ਵਿੱਚ ਦੱਸਿਆ ਗਿਆ ਸੀ, ਕੰਡੀਸ਼ਨ ਦੱਸੀ ਗਈ ਸੀ, ਅਤੇ ਉਹ ਦੇਖ ਕੇ ਮੈਂ ਦੋਰਾਹੇ ਵਿਖੇ ਸ਼ਹਿਰ ਵਿਖੇ Tractor ਦੇਖਣ ਆਇਆ।
ਅੱਛਾ, ਠੀਕ ਆ, ਹਾਂਜੀ, ਠੀਕ ਆ।
ਠੀਕ ਹੈ ਜੀ, Tractor ਮੇਰੇ ਪਸੰਦ ਹੈ।
ਅੱਛਾ, ਯਾਨੀ ਤੂੰ ਮੇਰੀਆਂ ਵੀਡੀਓ ਦੇਖਦਾ ਤੇ ਫਿਰ ਹੋਰਾਂ ਨੂੰ ਵੀ ਕਹੀਂ ਵੀ ਚੈਨਲ ਸਬਸਕ੍ਰਾਈਬ ਕਰਨ ਜਿਹੜੇ ਤੇਰੇ ਯਾਰ ਮਿੱਤਰ ਨੇ।
ਹਾਂਜੀ ਹਾਂਜੀ ਹਾਂਜੀ, ਸਬਸਕ੍ਰਾਈਬ ਜ਼ਰੂਰ ਜੀ, ਜ਼ਰੂਰ। ਠੀਕ ਹੈ ਜੀ, ਜ਼ਰੂਰ ਕਹਾਂਗੇ ਜੀ।
ਹਾਂ ਹਾਂ
ਠੀਕ ਹੈ ਵੀਰ ਜੀ, thank you.
ਹਾਂ, ਤੇ ਹੋਰ ਕੁਛ ਕਹਿਣਾ ਚਾਹੁੰਦਾ ਹੋਵੇਂ ਸੋਨਾਲੀਕਾ Tractor ਬਾਰੇ?
Sonalika tractor ਦੇ ਕੋਲ ਪਹਿਲੀ ਵਾਰ ਲੈ ਰਿਹਾ ਵੀਰੇ, ਚਲਾ ਕੇ ਦੇਖਾਂਗੇ ਕੀ ਕਹਿੰਦਾ।
ਅੱਛਾ, ਤੇ ਆਪਾਂ ਕਿਹੜੀ ਖੇਤੀਬਾੜੀ ਕਰਦੇ ਹਾਂ ਵੀਰੇ?
Agriculture, ਕਣਕ, ਝੋਨਾ, ਗੰਨਾ।
ਅੱਛਾ, ਇਤਨੇ ਚੀਜ਼ਾਂ ਲਾਉਂਦੇ ਆਪਾਂ ਹੈਂ।
ਹਾਂਜੀ
ਪਹਿਲਾਂ ਵੀ ਆਪਣਾ ਕੋਲ Tractor ਰੱਖਿਆ ਹੋਇਆ?
ਹਾਂਜੀ, ਸਵਰਾਜ 960 ਆ ਵੀਰ ਜੀ।
ਠੀਕ ਹੈ ਵੀਰ ਜੀ।
ਹਾਂਜੀ,
ਅੱਛਾ, ਹੁਣ ਯਾਨੀ ਸੋਨਾਲੀਕਾ ਪਹਿਲੀ ਵਾਰ ਲਿਆ?
ਪਹਿਲੀ ਵਾਰ ਲਿਆ ਜੀ।
ਨਹੀਂ, ਬਹੁਤ ਵਧੀਆ Tractor ਆ ਸੋਨਾਲੀਕਾ, ਯਾਨੀ ਤੁਹਾਨੂੰ ਸੋਨਾ Tractor ਦਿੱਤਾ ਪਨੀਤ ਵੀਰ ਨੇ, ਐਵੇਂ ਤੁਹਾਨੂੰ ਕਹਿ ਦਈਏ, ਯਾਨੀ ਬਹੁਤ ਵਧੀਆ Tractor ਆ।
ਠੀਕ ਹੈ ਜੀ, ਠੀਕ ਹੈ ਜੀ।
ਜਿੰਨੇ ਵੀ Tractor, ਇਹ ਮਾੜਾ Tractor ਤਾਂ ਕੋਈ ਲੈ ਕੇ ਨਹੀਂ ਆਉਂਦਾ, ਕਿਉਂਕਿ ਆਪ ਮਕੈਨਿਕ ਰਿਹਾ ਹੈ, ਪਹਿਲਾਂ ਸਾਰਾ ਕੁਝ ਦੇਖ ਕੇ ਫੇਰ ਲੈ ਕੇ ਆਉਂਦਾ।
ਨਾ ਠੀਕ ਹੈ ਜੀ, ਠੀਕ ਹੈ ਜੀ। ਨਾ ਠੀਕ ਹੈ ਜੀ,
ਨਹੀਂ ਆਏ ਤਾਂ ਵਪਾਰੀ ਤਾਂ ਹੋਰ ਵੀ ਬਹੁਤ ਨੇ, ਇਹਨੂੰ ਸਾਰੇ ਕਾਸੇ ਦੀ ਨੌਲੇਜ ਆ, ਤਾਂ Tractor ਲੈ ਕੇ ਆਉਂਦਾ।
ਬਹੁਤ ਨੇ। ਹਾਂਜੀ,
ਚਾਹੇ ਹੋਰ ਜਿੰਨੇ ਮਾਡਲ ਤੋਂ ਮਾਡਲ ਆ, ਪੁਰਾਣੇ ਮਾਡਲ ਵੀ ਖੜੇ ਨੇ, ਉਹ ਵੀ ਪੂਰੇ ਵਧੀਆ ਨੇ, ਐਂ ਨਹੀਂ ਹੈਗਾ ਉਹਨਾਂ ਦੇ ਵੀ ਕੋਈ Tractor ਮਾੜਾ।
ਨਾ ਨਾ, ਵਧੀਆ ਜੀ।
ਤੇ ਪ੍ਰੀਤ ਵੀਰੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ ਜੀ, ਅੱਜ ਸਾਡੇ ਕੋਲ ਆਏ ਸੀ ਤੁਹਾਡਾ ਚੈਨਲ ਦੇਖ ਕੇ, YouTube ਤੇ ਕਹਿੰਦੇ ਬਿੱਟੂ ਨਿਜ਼ਾਮਪੁਰ ਵਾਲੇ ਚੈਨਲ ਤੇ ਇਹ ਵੀਡੀਓ ਦੇਖੀ ਸੀ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ ਜੀ ਬਾਈ ਜੀ, ਉਹਨਾਂ ਨੇ ਤੁਹਾਨੂੰ ਭੇਜਿਆ ਤਾਂ ਤੁਹਾਡਾ ਪੂਰਾ ਮਾਨ ਸਤਿਕਾਰ ਹੈ ਜੀ।
ਹਾਂ,
ਉਹਨਾਂ ਵਾਸਤੇ ਰੇਟ ਸਾਡਾ ਥੋੜਾ ਲੱਗੇ ਹੁੰਦਾ ਆਮ ਗਾਹਕਾਂ ਨਾਲੋਂ ਜੀ, ਕਿਉਂਕਿ ਬਾਈ ਨਾਲ ਸਾਡਾ ਪ੍ਰੇਮ ਬੁਰਾ, ਸਾਡੀ ਬਾਈ ਬਿਨਾਂ ਪੈਸੇ ਲਿੱਤੇ ਤਾਂ ਕੋਈ ਵੀਡੀਓ ਬਣਾ ਕੇ ਜਾਂਦਾ।
ਸਹੀ ਗੱਲ ਆ।
ਚਲੋ ਜਿਹੜਾ ਹੁੰਦਾ ਬਾਈ ਕਹਿੰਦੇ ਨਹੀਂ ਕਹਿੰਦਾ ਵੀ ਸਾਨੂੰ ਕੋਈ ਹੋਰ ਦੋ ਜਾਂ ਹੋਰ ਨਾ ਜੀ। ਬਾਕੀ ਬਾਈ ਨਾਲ ਸਾਡਾ ਪਿਆਰ ਬਹੁਤ ਹੈ।
ਹਾਂ,
ਜਦ ਇਹ ਚੈਨਲ ਨਾਲ ਜੁੜਿਆ ਸਾਡਾ ਬਹੁਤ ਫਾਇਦਾ ਹੋਇਆ ਸਾਨੂੰ ਇਸ ਗੱਲ ਦਾ ਜੀ, ਕਿਉਂਕਿ ਪਹਿਲਾਂ ਸਾਡੇ ਕੋਲ ਜ਼ਿਆਦਾ ਵਪਾਰੀ ਰੇਟ ਲੈਂਦੇ ਸੀ ਪਹਿਲਾਂ ਸਾਡੇ ਤੋਂ ਜੀ।
ਠੀਕ ਆ ਵੀਰੇ, ਧੰਨਵਾਦ ਤੇਰਾ। ਅੱਛਾ,
ਹੁਣ ਜਦ ਦੇ ਬਾਈ ਬਿੱਟੂ ਨਿਜ਼ਾਮਪੁਰ ਵਾਲੇ ਚੈਨਲ ਫੇਸ ਤੇ ਪਾਇਆ ਜੀ, ਆਪਣੇ ਚੈਨਲ ਤੇ ਵੀਡੀਓ ਪਾਉਣ ਲੱਗੇ ਆ, ਤਾਂ ਸਾਨੂੰ ਬਹੁਤ ਇਸ ਗੱਲ ਦਾ ਬੈਨੀਫਿਟ ਮਿਲਿਆ।
ਹਾਂਜੀ ਵੀਰੇ,
ਹੁਣ ਸਾਡੇ ਕੋਲ ਲੁਧਿਆਣੇ ਜ਼ਿਲ੍ਹਾ ਛੱਡ ਕੇ ਜਲੰਧਰ ਤੇ ਅੰਮ੍ਰਿਤਸਰ, ਗੁਰਦਾਸਪੁਰ, ਹਰ ਪਾਸੇ ਕਸਟਮਰ ਆਉਂਦੇ ਨੇ ਜੀ ਸਾਡੇ ਕੋਲ।
ਸਾਰੇ ਪਾਸੇ ਆਉਂਦੇ ਨੇ ਆਪਣੇ ਨਾਲ ਬੰਦੇ।
ਮੈਂ ਸਾਰੇ ਪੰਜਾਬ 'ਚ, ਯੂਪੀ 'ਚ, ਸਟੇਟ 'ਚ ਵੀ ਆਉਂਦੇ, ਪਰ ਆਪਾਂ ਉਹਨਾਂ ਨੂੰ ਫੋਨ ਅਟੈਂਡ ਨਹੀਂ ਕਰਦੇ ਜੀ।
ਹਾਂ, ਜੁੜੇ ਹੋਏ ਨੇ ਆਪਣੇ ਨਾਲ ਸਾਰੇ ਹੀ।
ਹਾਂਜੀ ਹਾਂਜੀ। ਬਾਕੀ Tractor ਬਾਈ ਜੀ ਨੂੰ ਦਿੱਤਾ ਵਾ Sonalika 50 ਜੀ, 19 ਮਾਡਲ ਦਾ ਬਾਈ ਜੀ ਨੂੰ ਮੈਂ ਕਹਿੰਦਾ 1467 ਘੰਟੇ Tractor ਚੱਲਿਆ ਵਾ, ਨਾਲ ਦੇ Tractor 75% Tractor.
ਸਾਰਾ ਖਰਾ Tractor ਆ ਪੂਰਾ ਇਹ। ਹਾਂ ਹਾਂ,
ਬਾਕੀ ਸਿੱਕ ਬਣਾ ਬਾਈ ਨੇ ਕਿਹਾ ਵੀ ਯਾਦ ਰੱਖੋਗੇ Tractor, ਕੋਈ ਵੀ ਨੁਕਸ ਨਿਕਲ ਗਿਆ ਤਾਂ ਆਪਾਂ ਬੈਠੇ ਆ, ਜੇ ਕੋਈ ਪ੍ਰੋਬਲਮ ਮਿਲ ਗਿਆ ਐ ਨਹੀਂ ਹੁੰਦਾ ਵੀ ਆਪਾਂ ਅੱਜ ਪੈਸੇ ਲੈ ਲਏ, ਨਹੀਂ ਜੀ ਅੱਜ ਤੁਸੀਂ ਕੌਣ ਮੈਂ ਕੌਣ, ਉਹ ਕੰਮ ਨਹੀਂ ਬਾਈ, ਚਾਹੇ 6 ਮਹੀਨੇ ਬਾਅਦ ਯਾਦ ਕਰ ਲਿਆ ਤੇ ਸੇਵਾ 'ਚ ਬੈਠੇ ਆ ਆਪਾਂ।
ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਆ।
Thank
Tractor ਆਪਣੇ ਨੂੰ ਕੋਈ ਮਾਣ ਹੁੰਦਾ ਕਿਸੇ ਚੀਜ਼ ਤੇ, ਜੇ ਕੋਈ ਮਾੜ ਹੋਊ ਆਪਾਂ ਗਾਰੰਟੀ ਨਹੀਂ ਲੈਂਦੇ ਨਹੀਂ, ਆਪਾਂ ਨੂੰ ਛੱਡ ਕੋਈ ਗੱਲ ਨਹੀਂ, ਦੇਖਾਂਗੇ।
ਹਾਂ ਹਾਂ ਬਾਈ, ਹੋਰ ਬੰਦਾ ਗਾਰੰਟੀ ਨਹੀਂ ਲੈਂਦਾ, ਇਹ ਬੰਦਾ ਜਿਹੜਾ ਗਾਰੰਟੀ ਲੈਂਦਾ Tractor ਦੀ।
ਹਾਂਜੀ, ਸਹੀ ਗੱਲ ਹੈ ਜੀ।
ਜੇ ਕੱਲ ਨੂੰ ਤੇਰੇ ਨਾਲ ਕੋਈ ਨਿੱਕੀ ਗੱਲ ਹੁੰਦੀ ਹੈ, ਖੜਾ ਇੱਥੇ।
ਬਿਲਕੁਲ। ਚਲੋ ਬਾਕੀ ਠੀਕ ਠਾਕ ਹੈ ਜੀ, ਸ਼ੁਕਰੀਆ, ਧੰਨਵਾਦ ਬਾਈ ਜੀ ਨੂੰ ਬਹੁਤ ਵਧਾਈਆਂ ਹੋਣ ਜੀ।
ਹਾਂ, ਠੀਕ ਹੈ, ਓਕੇ, ਬਹੁਤ ਬਹੁਤ ਮੁਬਾਰਕਾਂ ਜੀ।
ਚਲੋ ਠੀਕ ਹੈ, ਪਰਮਾਤਮਾ ਨੂੰ ਵਾਧਾ ਕਰੇ ਜੀ।
Thank you, okay, thank you.
ਠੀਕ ਹੈ ਵੀਰ ਜੀ, ਸ਼ੁਕਰੀਆ, ਧੰਨਵਾਦ sir.
Thank you very much ਭਰਾ।
Bittu ਵੀਰੇ ਦਾ ਵੀ ਬਹੁਤ ਬਹੁਤ ਧੰਨਵਾਦ।
ਬਾਕੀ ਬਾਈ ਦਾ ਚੈਨਲ ਲੈ ਕੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਬਿੱਟੂ ਨਿਜ਼ਾਮਪੁਰ ਵੀਰ ਦਾ ਬੰਦਾ
ਠੀਕ ਹੈ,
ਤੇ ਨਾਲ ਪੁਨੀਤ ਵੀਰ ਦਾ ਵੀ ਇੱਕ ਇਹਦਾ ਵੀ ਬਾਈ ਨੇ ਬਣਾਇਆ
ਪੂਰਾ ਵਧੀਆ ਜੀ। ਹਾਂ, ਮੇਰਾ ਚੈਨਲ ਬਾਈ ਜੀ ਪੁਨੀਤ ਸ਼ਰਮਾ ਟਰੈਕਟਰਸ ਦੇ ਨਾਂ ਤੇ ਮੇਰਾ ਚੈਨਲ ਹੈ ਜੀ, ਉਹਨੂੰ ਵੀ ਦੇਖਿਆ ਕਰੋ ਜੀ।
ਇਹ। ਬਾਈ ਨੇ ਨਵਾਂ ਚੈਨਲ ਸ਼ੁਰੂ ਕਰਿਆ, ਬਾਈ ਦੀ ਵੀ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਹਾਂ, ਤੇ ਬਾਈ ਤੈਨੂੰ ਬਹੁਤ ਬਹੁਤ ਵਧਾਈਆਂ, Tractor ਲੈ ਕੇ ਜਾਵੇਂ ਤੇ ਰੰਗ ਰੰਗ ਭਾਗ ਲਾਵੇ ਤੇਰੇ ਘਰੇ।
thank you ਜੀ। ਠੀਕ,
ਮੋਟਰਸਾਈਕਲ ਸਾਈਡ ਤੇ ਕਰੋ।
ਧੰਨਵਾਦ ਬਾਈ।
ਓਕੇ ਵੀਰ ਜੀ, ਧੰਨਵਾਦ, ਸ਼ੁਕਰੀਆ।
thank you ਵੀਰ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਕੀ ਫਤਿਹ।
ਕੀ ਫਤਿਹ।
ਫਤਿਹ।
ਠੀਕ ਹੈ ਵੀਰੇ,
ਆਹ ਦੇਖ ਲਓ ਦਰਸ਼ਕੋ Tractor.
ਹਾਂ, ਸਾਈਡ ਤੇ ਨੂੰ ਬਣਾ ਦੇ ਬੱਖੀ ਤੇ।
ਸਾਰੇ ਪਾਸੇ ਘੁਮਾਓ।
ਹਾਂ, ਦੇਖੋ ਪੂਰਾ ਜਿਵੇਂ ਏਜੰਸੀ ਚੋਂ ਨਿਕਲਣ ਦਾ Tractor ਐ ਪਕੜਾ, ਜੁੱਤੀ ਝਾੜ ਕੇ ਜਾਣੀ ਮਟਿਆਰੇ। ਗੱਡੀ ਆ ਸ਼ਕੀਨ Jatt ਦੀ। ਕਿਉਂ ਜਿਹੜੇ ਬੰਦੇ ਦਾ ਰੱਖਿਆ ਸੀ Tractor ਪੂਰਾ ਸਾਂਭ ਨਾਲ ਰੱਖਿਆ ਹੋਇਆ ਸੀ।
ਪੂਰਾ ਸ਼ੌਕੀ Jatt ਸੀ ਉਹ ਵੀ ਜੀ।
ਹਾਂ, ਐ ਨਹੀਂ ਬਾਈ ਪੁਨੀਤ Tractor ਲੈ ਕੇ ਆਉਂਦਾ, ਸਾਂਭ ਸਾਂਭ ਕੇ ਲੈ ਕੇ ਆਉਂਦਾ ਇਹ।
ਹਾਂ, ਪੈਸੇ ਕਿਤੇ ਬੇਟਾ ਕੋਲੇ?
ਦੇਖੋ,
ਉਹਨਾਂ ਨੂੰ ਵੀ ਦੇਣੇ ਪੈਣੇ, ਦੱਸੇ ਉਹਨੂੰ ਜਾਂਦੇ ਓਕੇ।
ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਹੋਰ ਸੋਹਣੀ ਵੀਡੀਓ ਵਿੱਚ।
ਹੈਂ, ਤੇਰੇ ਵੀ ਪਾਉਣਾ ਪੈਣਾ।
ਧੰਨਵਾਦ।
ਇਧਰ ਪੁੱਛ ਲੈ ਲੈ ਫਿਰ।